Kar Ikrar Mohabat Kareya, ਸੁੱਟ ਤਲਵਾਰ ਮੁਹੱਬਤ ਕਰੀਏ। ਦੂਜੀ ਵਾਰ ਖਿਆਨਤ ਹੁੰਦੀ, ਇੱਕੋ ਵਾਰ ਮੁਹੱਬਤ ਕਰੀਏ। ਅੱਜ ਦੋ ਘੜੀਆਂ ਫੁਰਸਤ ਹੋਸੀ, ਅੱਜ ਸਰਕਾਰ ਮੁਹੱਬਤ ਕਰੀਏ। ਜੰਗ ਧਰਮਾਂ ਦੀ ਹੁੰਦੀ ਰਹਿਣੀ, ਆ ਜਾ ਯਾਰ ਮੁਹੱਬਤ ਕਰੀਏ। ਤਾਜ ਮਹਿਲ ਵੀ ਤੱਕਦਾ ਰਹਿ ਜਾਏ, ਇੰਜ ਸ਼ਾਹਕਾਰ ਮੁਹੱਬਤ ਕਰੀਏ। ਧੋਖਾ ਦੇਣਾ ਚੰਗੀ ਗੱਲ ਨਹੀਂ, ਧੋਖਾ ਦੇਣਾ ਚੰਗੀ ਗੱਲ ਨਹੀਂ, ਨਾ ਬੇਜਾਰ ਮੁਹੱਬਤ ਕਰੀਏ। ਮੁੜ ਕੇ ਜੱਗ ਤੇ ਕੋਈ ਨਹੀਂ ਆਉਣਾ, ਅਰਸ਼ਦ ਪਿਆਰ ਮੁਹੱਬਤ ਕਰੀਏ, ਅਰਸ਼ਦ ਪਿਆਰ ਮੁਹੱਬਤ ਕਰੀਏ।